ਦੇਖੋ, ਰਾਹੁਲ ਨੇ ਸ਼ਰਤ ਲਾਈ ਏ ਏ ਏ ਏ। ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਆਸ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਜਿਵੇਂ ਅਸੀਂ ਬਲੌਗ ਬਣਾਉਣੇ ਸਟਾਰਟ ਕੀਤੇ ਨੇ, ਇਹ ਹੈਗਾ ਸਾਡਾ ਦੂਜਾ ਬਲੌਗ ਤੇ ਅੱਜ ਸਾਡੇ ਬਲੌਗ ਦਾ ਵਿਸ਼ਾ ਹੋਊਗਾ ਖੇਡ ਗਰਾਊਂਡ, ਵੀ ਖੇਡ ਗਰਾਊਂਡਾਂ ਚੋਂ ਕਾਹਤੋਂ ਨੌਜਵਾਨ ਘਟ ਰਹੇ ਨੇ। ਚਲੋ ਆਪਾਂ ਚੱਲਦੇ ਹਾਂ ਗਰਾਊਂਡ ਤੇ, ਉੱਥੇ ਜਾ ਕੇ ਕਰਦੇ ਹਾਂ ਨੌਜਵਾਨਾਂ ਨਾਲ ਗੱਲ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤਾਂ ਖੇਤ 'ਚ ਰਹਿੰਦੇ ਹਾਂ। ਇਹ ਆਪਣਾ ਪਿੰਡ ਤੇ ਹੁਣ ਆਪਾਂ ਪਿੰਡ ਦੇ ਵਿੱਚੋਂ ਦੀ ਹੋ ਕੇ ਗਰਾਊਂਡ 'ਚ ਜਾਵਾਂਗੇ ਤੇ ਗਰਾਊਂਡ ਆਪਾਂ ਨੂੰ ਥੋੜ੍ਹਾ ਜਿਹਾ ਦੂਰ ਪੈਂਦਾ, ਉਹ ਹੈਗਾ ਦੋ ਤੋਂ ਤਿੰਨ ਕਿਲੋਮੀਟਰ ਆਪਣੇ ਘਰ ਤੋਂ। ਤੇ ਜੁੜੇ ਰਹੋ ਸਾਡੇ ਬਲੌਗ ਨਾਲ। ਲੈ ਬਾਈ, ਆਪਾਂ ਪਹੁੰਚੇ ਹਾਂ ਆਪਣੇ ਗਰਾਊਂਡ 'ਚ। ਇਹ ਆਪਣਾ ਗਰਾਊਂਡ ਹੈ। ਇਹ ਆਪਣੇ ਪਿੰਡ ਦਾ ਗਰਾਊਂਡ ਤਾਂ ਨਹੀਂ ਹੈਗਾ, ਹਾਂ ਇਹ ਪਰ ਆਪਣੇ ਤੋਂ ਦੋ ਤਿੰਨ ਕਿਲੋਮੀਟਰ ਦੂਰ ਹੈ ਇਹ ਗਰਾਊਂਡ। ਇਹ ਖੇੜੀ ਹੈ ਗਰਾਊਂਡ। ਆਪਣੇ ਪਿੰਡ ਤਾਂ ਇਕੱਲਾ ਕਬੱਡੀ ਦੀ ਗਰਾਊਂਡ ਹੈ, ਕ੍ਰਿਕਟ ਦਾ ਗਰਾਊਂਡ ਨਹੀਂ। ਕ੍ਰਿਕਟ ਲਈ ਤਾਂ ਬਹੁਤ ਕੁਛ ਚਾਹੀਦਾ ਨਾ। ਤੇ ਆਹ ਆਪਣਾ ਕੈਪਟਨ ਆਊਟ ਹੋ ਗਿਆ। ਸ਼ਾਬਾ ਕੈਪਟਨ ਸਾਹਿਬ, ਸ਼ਤਕ ਮਾਰ ਗਏ। ਕਿੰਨੇ ਮਾਰ ਗਿਆ ਓਏ? ਜ਼ੀਰੋ। ਵਾਹ, ਕੋਈ ਨਹੀਂ, ਜ਼ੀਰੋ ਦਾ ਵੀ ਬਹੁਤ ਮੁੱਲ ਹੁੰਦਾ, ਪਰ ਜੇ ਮੂਹਰੇ ਅੱਖਰ ਲੱਗੇ ਹੋਣ ਤਾਂ। ਹੁਣ ਆਈ ਆਪਣੀ ਬੈਟਿੰਗ, ਆਪਾਂ ਨੇ ਮਾਰਿਆ ਕਲਾਸਿਕ ਚੌਕਾ। ਦੱਸੋ ਕਿਹਨੂੰ ਕਿਹਨੂੰ ਸ਼ਾਟ ਵਧੀਆ ਲੱਗਿਆ? ਕ੍ਰਿਕਟ ਦੇ ਆਉਣ ਵਾਲੇ ਭਵਿੱਖ ਬੱਚਿਆਂ ਨਾਲ ਗੱਲਾਂ ਕੀਤੀਆਂ ਕੁਝ, ਸੁਣੋ ਗੱਲਾਂ। ਕੀ ਲੱਗਦਾ ਬਈ, ਕ੍ਰਿਕਟ ਚ ਆਉਣ ਵਾਲਾ ਫਿਊਚਰ ਕਿਵੇਂ ਆ ਤੁਹਾਡਾ? ਹੱਸਦੇ ਨੇ। ਕ੍ਰਿਕਟ ਪਸੰਦ ਹੈ? ਸ਼ੌਂਕ ਵਜੋਂ ਖੇਡਦੇ ਹੋ ਕਿ ਅੱਗੇ ਵਧਣ ਲਈ ਖੇਡਦੇ ਹੋ?
ਅੱਗੇ ਵਧਣ।
ਅੱਗੇ ਵਧਣ ਲਈ। ਬੈਟਸਮੈਨ ਹੈ ਕਿ ਬੋਲਰ ਹੈ?
ਬੋਲਰ।
ਬੋਲਰ ਹੈ, ਵਾਹ ਜੀ। ਰਾਈਟੀ ਕਿ ਲੈਫਟੀ?
ਰਾਈਟੀ।
ਵਾਹ ਜੀ ਵਾਹ। ਤੂੰ?
ਮੈਂ ਖੇਡਦਾ ਨਹੀਂ।
ਖੇਡਦਾ ਨਹੀਂ, ਤੂੰ ਦੇਖਣਾ ਹੈ। ਚਲੋ, ਪ੍ਰਸ਼ੰਸਕਾਂ ਦਾ ਵੀ ਹੋਣਾ ਬਹੁਤ ਜ਼ਰੂਰੀ ਹੈ। ਤੇ ਆਹ ਆਪਣਾ ਮੁੰਡਾ, ਇਹ ਵੀ ਕ੍ਰਿਕਟ ਖੇਡਦਾ। ਤੂੰ ਬਈ ਬੈਟਸਮੈਨ ਹੈ ਕਿ ਬੋਲਰ? ਆਲਰਾਊਂਡਰ ਹੈ, ਵਾਹ ਜੀ ਵਾਹ। ਠੀਕ ਹੈ, ਠੀਕ ਹੈ, ਖੇਡਣਾ ਚਾਹੀਦਾ। ਮੋਬਾਈਲ ਤੋਂ ਜ਼ਿਆਦਾ ਜ਼ਰੂਰੀ ਨੇ। ਮੋਬਾਈਲ ਤਾਂ ਨਹੀਂ ਦੇਖਦੇ ਜ਼ਿਆਦਾ? ਦੇਖਦੇ ਹੋ? ਮੋਬਾਈਲ ਨੂੰ ਜ਼ਿਆਦਾ ਮੈਂ ਕਹਿਣਾ ਗਰਾਊਂਡ ਜ਼ਰੂਰੀ ਹੈ। ਸਹੀ ਗੱਲ ਹੈ, ਗੁੱਡ। ਰਾਹੁਲ, ਕੀ ਲੱਗਦਾ, ਮਾਰੂਗਾ ਇਹ ਸ਼ਾਟ?
ਇਹਦਾ ਆਊਟ ਹੈ।
ਆਊਟ ਹੈ? ਮੈਨੂੰ ਲੱਗਦਾ ਛੱਕਾ ਮਾਰੂਗਾ। ਦੇਖੋ, ਰਾਹੁਲ ਨੇ ਸ਼ਰਤ ਲਾਈ ਏ ਏ ਏ ਏ। ਓ ਹੋ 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 ਹੋ, ਲਵੀ ਤੀ ਕੰਮ, ਲਵੀ ਤੀ, ਲਵੀ ਤੀ, ਆਊਟ ਸੀ, ਆਊਟ ਸੀ। ਚੱਕ। ਕੈਪਟਨ ਫੇਰ ਬੈਟਿੰਗ ਤੇ, ਹੁਣ ਦੇਖਦੇ ਹਾਂ ਕੀ ਕਰਦਾ ਇਹ। ਲੈ ਫੇਰ ਜ਼ੀਰੋ ਤੇ ਆਊਟ। ਆ ਥੂਕੋ ਸਾਹਿਬ, ਉਹ ਸਾਡੇ ਵਾਲਾ। ਤੂੰ ਵੀ ਖੇਡ ਲਿਆ ਕਰ। ਹੈਂ, ਤੂੰ ਕਿਉਂ ਨਹੀਂ ਖੇਡਦਾ? ਹੈਂ, ਕਿ ਮੋਬਾਈਲ ਤੇ ਖੇਡਦਾ ਹੈ?
ਆਊਟ ਹੈ।